ਰੋਪੜ ਦਾ ਇੱਕ ਬਹੁਤ ਪੁਰਾਣਾ ਪਿੰਡ ਹੈ ਜੀ ਕੋਟਲਾ ਨਿਹੰਗ ਖਾਂ, ਔਰ ਉਹਦੇ ਨਾਲ ਹੀ ਲੱਗਦਾ ਟੱਪਰੀਆਂ। ਉੱਥੇ ਅਸੀਂ ਅੱਜ ਦਾ ਇਹ ਵੀਡੀਓ ਸ਼ੂਟ ਕਰ ਰਹੇ ਹਾਂ ਟੱਪਰੀਆਂ ਦੇ ਵਿਖੇ, ਔਰ ਨਾਲ ਸਾਡੇ ਬੈਠੇ ਨੇ ਸਰਦਾਰ ਸੀਤਾ ਸਿੰਘ ਜੀ ਅਤੇ ਇਹਨਾਂ ਦਾ ਸਾਰਾ ਪਰਿਵਾਰ ਬੈਠਾ ਹੈ। ਗੱਲਾਂ ਬਾਤਾਂ ਸਧਾਰਨ ਜੀਆਂ ਹੈ, ਆਮ ਅਸੀਂ ਗੱਲਾਂ ਕਰਦੇ ਜਿਵੇਂ ਤੁਹਾਨੂੰ ਪਤਾ ਹੈ, ਤਾਂ ਉਹ ਗੱਲਾਂ ਅਸੀਂ ਕਰਦੇ ਹਾਂ ਵਿਰਸੇ ਤੇ ਵਿਰਾਸਤ ਦੀਆਂ। ਵੀਡੀਓ ਸ਼ੁਰੂ ਹੋਣ ਜਾ ਰਿਹਾ ਜੀ, ਧਿਆਨ ਨਾਲ ਸੁਣਿਓ ਸਾਰੀ ਗੱਲਬਾਤ, ਅਤੀਤ ਦੀ ਕਹਾਣੀ ਵੀ ਹੋਏਗੀ ਤੇ ਥੋੜਾ ਜਿਹਾ ਹਾਸਾ ਠੱਠਾ ਵੀ ਹੈਗਾ ਵੀਡੀਓ ਦੇ ਵਿੱਚ। ਜ਼ਰੂਰ ਸੁਣਿਓ ਸਾਰੀ ਗੱਲਬਾਤ ਤੇ ਵੀਡੀਓ ਜਿਹੜਾ ਹੈ ਅਖੀਰ ਤੱਕ ਦੇਖਿਓ, ਗੱਲਾਂ ਬਾਤਾਂ ਕਾਫੀ ਰੋਚਕ ਹੋਣਗੀਆਂ।
ਛੇ ਸੱਤ ਕੁ ਸਾਲ ਤੇ ਪੰਚਾਇਤਾਂ ਬਦਲੀਆਂ, ਨਹੀਂ ਪੰਚਾਇਤ ਇੱਕ ਤੀ।
ਟੱਪਰੀਆਂ ਤੇ ਕੋਟਲੇ ਦੀ।
ਕੋਟਲਾ ਹਾਂ, ਇੱਕੋ ਹੀ ਪੰਚਾਇਤ ਸੀ, ਇੱਕੋ ਹੀ ਮਤਲਬ ਵਿੱਚੇ ਹੀ ਸੀ ਸਾਰਾ ਕੁਛ।
ਹਾਂਜੀ, ਇੱਕੋ ਇੱਕ ਇੱਕੋ ਪੰਚਾਇਤ ਤੀ ਜੀ। ਇਹ ਤਾਂ ਸਾਡੇ ਪਿੰਡ ਦਾ ਹੁਣ ਬਣੀ ਪੰਚਾਇਤ ਬਾਅਦ 'ਚ।
ਹਾਂ, ਅੱਛਾ ਅੱਛਾ ਅੱਛਾ
ਬੰਦ ਕਰਕੇ ਖੜਾ ਦੇ ਅੰਦਰ।
ਸਾਰੀਆਂ ਵੋਟਾਂ ਵੋਟਾਂ ਸਾਰੇ ਕੋਟਲੇ ਨੂੰ ਪਏ ਕਰਦੀਆਂ ਪਹਿਲਾਂ।
ਕੋਟਲੇ ਵੀ ਪੈਂਦੀਆਂ ਸੀ ਜੀ ਵੋਟਾਂ।
ਅੱਛਾ ਅੱਛਾ।
ਜਦ ਦੀ ਆਹ ਪੰਚਾਇਤ ਆਪਣੀ ਹੋਈ ਹੈ ਤਾਂ ਵੋਟਾਂ ਇੱਥੇ ਪੈਣ ਲੱਗੀਆਂ।
ਇੱਥੇ ਉਹ ਗੁਰਬਚਨ ਸਿੰਘ ਹੋਏ ਕਰਦਾ ਤਾ, ਐਮ ਐਲ ਏ ਵੀ ਬਣਿਆ ਉਹ।
ਹਾਂ ਹਾਂ
ਉਹ ਫਿਰ ਜਾਦੂ ਦੇ ਟਾਈਮਾਂ ਵੀ ਇਕੱਠੀ ਪੰਚਾਇਤ ਤੀ।
ਸਾਡੀ ਕੋਟਲੇ ਟੱਪਰੀਆਂ।
ਹਾਂ,
ਹਾਂ। ਬਾਬਾ ਜੀ, ਨਾਂ ਕੀ ਤੁਹਾਡਾ?
ਜਦ ਸੀਤਾ ਸਿੰਘ ਹੈ ਜੀ ਮੇਰਾ ਨਾਮ।
ਸੀਤਾ ਸਿੰਘ।
ਪਹਿਲਾਂ ਸੀਤਾ ਰਾਮ ਇਹ ਕਹਿੰਦੇ ਤੇ ਜੀ, ਫਿਰ ਹੁਣ ਬਦਲਤਾ ਦਾ ਨਾਮ ਵੀ ਚੱਲ ਸੀਤਾ ਸਿੰਘ।
ਅੱਛਾ, ਫਿਰ ਸੀਤਾ ਸਿੰਘ ਬਣ ਗਿਆ।
ਹਾਂ ਹਾਂਜੀ ਹਾਂਜੀ ਹਾਂ
ਰੱਖਿਆ ਸੀਤਾ ਹੀ ਨਾਲ, ਨਾਲ ਸਿੰਘ ਲਾਤਾ। ਕਮਾਲ ਦੀ ਗੱਲ। ਮੈਨੂੰ ਲੱਗਦਾ ਸੀਤਾ ਸਿੰਘ ਪੂਰੇ ਪੰਜਾਬ 'ਚ ਇਕੱਲੇ ਤੁਸੀਂ ਹੋਵੋਗੇ। ਪੂਰੇ ਪੰਜਾਬ ਕਿਆ ਪੂਰੇ ਇੰਡੀਆ 'ਚ ਨਹੀਂ ਹੋਊਗਾ ਸੀਤਾ ਸਿੰਘ ਕੋਈ। ਆਹ ਤਾਂ ਬੜੀ ਵਧੀਆ ਹਿੰਦੂ ਸਿੱਖ ਮਿਸਾਲ ਜਿਹੜੀ ਹੈ ਤੁਸੀਂ ਜੋੜਤੀ, ਇਕੱਠੀ ਕਰਤੀ।
ਹਾਂ, ਇਕੱਠੀ ਇਕੱਠੀ ਹੋ ਗਈ।
ਸੀਤਾ ਰਾਮ ਸੀਗਾ, ਫਿਰ ਸਿੰਘ ਲੱਗ ਗਿਆ, ਚਲੋ ਇੱਕੋ ਗੱਲ ਹੈ। ਬਹੁਤ ਵਧੀਆ ਆਹ ਤੁਸੀਂ ਦੱਸਿਆ ਜੀ, ਬਹੁਤ ਚੰਗਾ ਲੱਗਿਆ।
ਹਾਂਜੀ।
ਤੁਹਾਡੇ ਪਿਤਾ ਜੀ ਦਾ ਨਾਮ?
ਨਾਨਕ ਸਿੰਘ।
ਨਾਨਕ ਸਿੰਘ ਜੀ।
ਹਾਂਜੀ।
ਤੇ ਦਾਦਾ ਜੀ ਦਾ ਨਾਮ?
ਵਜ਼ੀਰਾ।
ਵਜ਼ੀਰਾ।
ਹਾਂ, ਚਾਰ ਭਾਈ ਤੇ ਜੀ ਇਹ ਸਾਡੇ।
ਅੱਛਾ, ਦੱਸੋ ਫਿਰ ਪਰਿਵਾਰ ਬਾਰੇ।
ਪਰਿਵਾਰ ਬਾਰੇ ਇੱਕ ਦਾ ਇੱਕ ਬੜੇ ਬੜਾ ਦਾ ਹੈਗਾ ਤਾਂ ਆਪਣਾ ਇਹਨਾਂ ਦਾ ਬਾਬਾ ਕਿਆ ਨਾਂ ਉਹਦਾ ਉਹਦਾ
ਹੀਰ
ਸੰਤ ਰਾਮ।
ਨਹੀਂ, ਇੱਕ ਇੱਕ ਹੀਰਾ,
ਇੱਕ ਹੀਰਾ।
ਹੀਰਾ ਵਜੀਰਾ ਦੋਨੇ ਭਾਈ ਤੇ।
ਹੀਰਾ ਵਜ਼ੀਰਾ, ਇੱਕ ਇੱਕ ਉਹ ਤੇਲੂ,
ਸੰਤ ਰਾਮ ਚੇਲੂ ਆ
ਤੇਲੂ। ਅੱਛਾ,
ਹਾਂ, ਇੱਕ ਸੰਤ ਰਾਮ।
ਤੇ ਤੇਲੂ।
ਇਹ ਤੁਹਾਡੇ ਦਾਦਾ ਜੀ ਦੇ ਭਰਾ ਸਾਰੇ ਦੱਸੇ ਤੁਸੀਂ?
ਹਾਂ ਹਾਂ ਜੀ, ਹਾਂ ਜੀ, ਉਹਨਾਂ ਦੇ ਭਰਾ ਤੇ ਜੀ ਉਹ।
ਅੱਛਾ ਅੱਛਾ।
ਹਾਂਜੀ।
ਉੱਥੋਂ ਪਿੱਛੇ ਵੀ ਪਤਾ ਕੁਛ ਪੀੜ੍ਹੀ ਦਾ?
ਨਹੀਂ ਜੀ, ਐਵੇਂ ਹਾਂ, ਨਹੀਂ ਪਤਾ ਜੀ ਐਵੇਂ।
ਇੱਥੇ ਤੱਕ ਪਤਾ ਤੁਹਾਨੂੰ? ਨਹੀਂ ਵੀ ਬਹੁਤ ਵਧੀਆ ਹੈ, ਤੁਹਾਨੂੰ ਪਤਾ ਹੈ। ਚਾਰ ਭਰਾ ਸੀਗੇ ਉਹ, ਨਾਂ ਵੀ ਸਾਰੇ ਦੇ ਗਿਣਾ ਤੇ ਤੁਸੀਂ, ਬਹੁਤ ਵਧੀਆ।
ਹਾਂਜੀ,
ਹਾਂ, ਤੇ ਬਾਪੂ ਹੋਰੀ ਤੁਹਾਡੇ ਕਿੰਨੇ ਭਰਾ ਸੀਗੇ?
ਉਹ ਇਕੱਲਾ ਹੀ ਤਾ ਜੀ।
ਉਹ ਇਕੱਲੇ ਹੀ ਸੀਗੇ ਜੀ।
ਹਾਂ, ਇਕੱਲਾ ਹੀ ਤਾ।
ਠੀਕ ਹੈ ਬਾਪੂ ਜੀ, ਹੁਣ ਇਹ ਦੱਸੋ ਸਮਾਂ ਜਿਹੜਾ ਹੈ ਪਹਿਲਾਂ ਦਾ ਵਧੀਆ ਸੀ ਕਿ ਹੁਣ ਦਾ? ਸੱਚੀ ਗੱਲ ਦੱਸਣੀ ਹੈ, ਜੋ ਤੁਹਾਡੇ ਜ਼ਿਹਨ ਚ ਆਉਂਦਾ ਉਹ ਦੱਸ ਦੇਣਾ ਤੁਸੀਂ। ਕਿਆ ਕਹਿੰਦੇ ਸਮੇਂ ਦੀ ਤਬਦੀਲੀ ਬਾਰੇ?
ਸਮਾਂ ਤਾਂ ਜੀ ਉਸ ਟਾਈਮ ਦੇ ਵਿੱਚ ਉਹੀ ਚੰਗਾ ਤਾ।
ਅੱਛਾ,
ਹਾਂਜੀ, ਹੁਣ ਉਹ ਜਿਹੜੇ ਅੱਗੇ ਭਾਈਚਾਰੇ ਹੁੰਦੇ ਤੇ ਉਹ ਹੁਣ ਨਹੀਂ ਰਹੇ ਹੈਗੇ ਆ।
ਅੱਛਾ।
ਹਾਂਜੀ।
ਕਿਆ ਫਰਕ ਦਿਖਦਾ ਹੁਣ ਤੁਹਾਨੂੰ?
ਹੁਣ ਤੁਸੀਂ ਦੇਖ ਲਓ ਵੀ ਜ਼ਮਾਨੇ ਦਾ ਕਿਆ ਹਾਲ ਆ।
ਹਾਂ।
ਹੁਣ ਉਹ ਉਹ ਗੱਲਾਂ ਨਹੀਂ ਰਹੀਆਂ।
ਅੱਛਾ, ਕਿਆ ਫਰਕ ਦਿਖਦਾ, ਵੱਡਾ ਫਰਕ?
ਵੈਸੇ ਤਾਂ ਰਹੀਆਂ ਜੀ, ਜਿਹੜੇ ਉਹ ਸਿਆਣੇ ਦੇ ਜਿਹੜੇ ਚਾਚੇ ਰਹਿੰਦੇ ਉਹ ਤਾਂ ਫੇਰ ਆਪਣਾ ਇੱਕ ਦੂਏ ਉਹ ਕਰਦੇ ਰਹਿੰਦੇ ਤੇ ਪਿਆਰ।
ਹਾਂ ਹਾਂ।
ਹੁਣ ਕੌਣ ਕਰਦਾ?
ਹੁਣ ਹੁਣ ਜ਼ਿਆਦਾ ਪਿਆਰ ਨਹੀਂ ਹੈਗਾ।
ਹੁਣ ਪਿਆਰ ਵੀ ਨਹੀਂ ਉਨੇ ਰਹੇ ਜੀ।
ਇੰਨਾ ਜਿੱਕਣਾ ਜਿੱਕਣਾ ਪਹਿਲਾਂ ਦਾ ਪਿਆਰ।
ਹਾਂ। ਅੱਛਾ।
ਹਾਂ ਹਾਂ
ਭਾਈਚਾਰਕ ਸਾਂਝ ਜਿਹੜੀ ਉਹ ਖਤਮ ਹੁੰਦੀ ਜਾ ਰਹੀ ਆ।
ਹਾਂ, ਭਾਈਚਾਰਕ ਖਤਮ ਹੁੰਦੀ ਜਾਂਦੀ ਜੀ, ਇਹ ਇਹ
ਨਾ ਤਾਂ ਬੁੜੀਆਂ ਦਾ ਪਿਆਰ ਹੁੰਦਾ ਹੈਗਾ
ਹੈ ਜੀ।
ਰਹੀ ਨਹੀਂ ਹੈ।
ਬਥੇਰਾ ਤਾਂ ਪਹਿਲਾਂ, ਹੁਣ ਜਿਹੜੀਆਂ ਹੁਣ ਦੀਆਂ ਆਈਆਂ ਵਾ ਉਹਨਾਂ ਦਾ ਇੰਨਾ ਪਿਆਰ ਨਹੀਂ ਹੈਗਾ।
ਹਾਂ।
ਹਾਂ।
ਪਹਿਲਾਂ ਕੋਈ ਦਿਲ ਤੇ ਗੱਲ।
ਪਹਿਲਾਂ ਬਥੇਰਾ ਪਿਆਰ ਸੀ।
ਹਾਂ।
ਪਹਿਲਾਂ ਤਾਂ ਇੱਕ ਦੂਏ ਨੇ ਜਿੱਥੇ ਪੱਕ ਗਈ ਉੱਥੇ ਖਾ ਲੈਣੀ।
ਜਿੱਥੇ ਪੱਕ ਗਈ ਉੱਥੇ ਖਾ ਲੈਣੀ ਬਸ।
ਹਾਂ,
ਹਾਂ ਜੀ, ਖਾ ਲੈਂਦੇ ਤੇ ਜੀ, ਇਸ ਤਰ੍ਹਾਂ ਹੀ ਹੁੰਦੀ ਸੀ।
ਇੰਨਾ ਪਿਆਰ ਤਾਂ ਪਹਿਲਾਂ।
ਹਾਂ, ਠੀਕ ਹੈ। ਬਾਬੇ, ਆਲੇ ਦੁਆਲੇ ਦੇ ਪਿੰਡਾਂ ਦੇ ਨਾਂ ਦੱਸਿਓ।
ਉਹਨਾਂ ਨੂੰ ਦੱਸਣੀ ਨਹੀਂ
ਪਿੰਡ ਇਹੀ ਹੈ ਜੀ ਇੱਧਰ ਮਾਜਰੀ
ਹਾਂ।
ਜੱਟਾਂ ਦੀ, ਸਨਾਣਾ,
ਜੀ।
ਬਾਗ ਵਾਲੀ, ਅਕਬਰਪੁਰ।
ਹਾਂ ਹਾਂ। ਜੀ।
ਬਾਕੀ ਫਿਰ ਐਂ ਨੂੰ ਦੋ ਦੋ ਕੁ ਪਿੰਡ ਆ ਉਹਨਾਂ ਦਾ ਭਲਾ ਜੇ ਨਾਂ। ਅੱਛਾ, ਉਹ ਫਿਰ ਉਹ ਪਰਖਾਲੀ ਥਈ
ਹਾਂ, ਚੱਲੋ ਦੱਸੋ।
ਫਿਰ ਉੱਧਰ ਨੂੰ ਜਾਂਦੇ ਤੇ ਫਿਰ ਪਰਖਾਲੀ ਨੂੰ ਬੜੀ,
ਹਾਂ।
ਇਸ ਤਰ੍ਹਾਂ ਦੇ ਪਿੰਡ ਤੇ ਜੀ ਉਹ ਬੜੀ।
ਹਾਂਜੀ, ਬੜੀ ਹੋਰ ਵੀ ਹੈ ਪਿੰਡ ਵਿੱਚ?
ਹਾਂ ਜੀ, ਬਹੁਤ ਪਿੰਡ ਆ।
ਦੱਸੋ, ਛੱਡਣਾ ਨਹੀਂ ਕੋਈ।
ਹੁਣ ਉਹ ਇੰਨੇ ਇੰਨੇ ਕੰਮ ਨਹੀਂ ਜੀ ਦਿਮਾਗ ਕਰਦਾ ਮੈਂ, ਨਹੀਂ ਤਾਂ ਮੈਂ ਤੁਹਾਨੂੰ ਸਭ ਕੁਝ।
ਨਹੀਂ ਨਹੀਂ, ਦੱਸ ਦੇਣਾ ਤੁਸੀਂ, ਕਾਫੀ ਦੱਸਤੇ, ਦੋ ਚਾਰ ਰਹਿ ਗਏ, ਹੋਰ ਦੱਸ ਦਿਓ।
ਹੂੰ।
ਆਹ ਤੁਹਾਡੇ ਮਿੱਤਰ ਆਏ, ਕਿਹੜੇ ਪਿੰਡ ਤੋਂ ਆਏ ਇਹ ਦੱਸੋ।
ਇਹ ਤਾਂ ਝੱਲੀਆਂ ਤੇ ਕਹਿੰਦੇ,
ਹਾਂ ਹਾਂ, ਝੱਲੀਆਂ, ਝੱਲੀਆਂ, ਸਿੰਬਲ ਝੱਲੀਆਂ।
ਸਿੰਬਲ ਝੱਲੀਆਂ, ਹਾਂਜੀ।
ਇਹ ਝੱਲੀਆਂ ਤੇ ਸਿੰਬਲ ਝੱਲੀਆਂ, ਇੱਕ ਉਹ ਝੱਲੀਆਂ, ਬੜੀ ਝੱਲੀਆਂ, ਸੇਮ ਹੈ ਉਹ?
ਉਹ ਉਹ ਉੱਧਰ ਅੱਜ ਝੱਲੀਆਂ, ਇਹ ਸਿੰਬਲ ਝੱਲੀਆਂ ਦੀਆਂ।
ਅੱਛਾ।
ਹਾਂਜੀ, ਝੱਲੀਆਂ ਕਹੀ ਆ ਜੀ।
ਝੱਲੀਆਂ ਤਾਂ ਕਈ ਆ।
ਅੱਛਾ।
ਹਾਂਜੀ।
ਇਹ ਬੜੇ ਵਧੀਆ ਬੰਦੇ ਆ, ਇਹ ਸਾ- ਇਹ ਸਾਰੇ ਪਿੰਡਾਂ ਦੇ ਸਭ ਕੁਝ ਜਾਣਦੇ ਆ ਇਹ।
ਉਹ ਇਹਨਾਂ ਨੂੰ ਪਤਾ ਜੀ ਫਿਰ।
ਆ ਦੱਸਿਓ ਜੀ ਜਰਾ, ਮਾਈਕ ਲਾਈਏ ਤੁਹਾਨੂੰ, ਪਿੰਡਾਂ ਦੇ ਨਾਂ, ਇਹ ਲੋਕੇਸ਼ਨ ਦੱਸ ਦਿਓ ਜਰਾ। ਆਓ ਜੀ ਨੇੜੇ ਜੇ ਨੂੰ, ਇੱਦਾਂ ਹੀ ਫੜ ਕੇ ਦੱਸ ਦਿਓ।
ਇੱਥੇ ਦਾ ਇੱਥੇ ਫੜਾ ਦਿਓ, ਬਸ ਫੜਾ ਗਏ।
ਹਾਂਜੀ, ਦੱਸੋ ਜੀ ਪਿੰਡਾਂ ਦੇ ਨਾਂ।
ਕੋ ਕੋਟਲੇ ਨਿਹੰਗ ਤੋਂ ਜੀ ਇਹ ਸਾ ਹਾਂ, ਕੋਟਲੇ ਨਿਹੰਗ ਤੋਂ ਸਾਡਾ ਜਿਹੜਾ ਨਾ ਏਰੀਆ ਇਹ ਇਹ ਸਾਰਾ ਸਾਡਾ ਕੰਢੀ ਏਰੀਆ ਪੈਂਦਾ ਮਤਲਬ।
ਉੱਪਰ ਕਰ ਲਓ ਮਾਈਕ ਜੀ। ਹਾਂ ਜੀ। ਹਾਂ ਹਾਂ।
ਕੋਟਲੇ ਤੋਂ ਟੱਪਰੀਆਂ, ਟੱਪਰੀਆਂ ਤੋਂ ਆਪਣੇ ਮਾਜਰੀ, ਮਾਜਰੀ ਜੱਟਾਂ, ਖਾਲਦਪੁਰ,
ਜੀ। ਹਾਂ। ਹਾਂਜੀ।
ਗਰੇਵਾਲ।
ਗਰੇਵਾਲ, ਅਕਬਰਪੁਰ, ਮਗਰੋੜ, ਅਤੇ ਆਪਣਾ ਚੌਰ ਮਿਆਣੀ ਸਨਾਣਾ।
ਜੀ। ਹਾਂਜੀ। ਹਾਂਜੀ।
ਸਨਾਣਾ ਬਹੁਤ ਬਹੁਤ ਗਿਣਤੀ ਮਤਲਬ ਮੁਸਲਮਾਨਾਂ ਦੇ ਪਿੰਡ ਸੀ ਇਹ ਜਿਹੜਾ ਸਨਾਣਾ ਪਿੰਡ ਸਨਾਣਾ ਹੈ।
ਹਾਂ
ਇਹ ਟੋਟਲ ਕੱਟੜ ਮੁਸਲਮਾਨਾਂ ਦੇ ਪਿੰਡ ਸੀ ਕੋਟਲੇ ਤੋਂ ਲੈ ਕੇ ਆ ਨਾਲ ਨਾਲ ਕੰਢੀ ਇਲਾਕਾ ਜਿਹੜਾ ਸਾਰੇ ਜੀ।
ਜੀ।
ਅੱਗੇ ਫਤਿਹਪੁਰ, ਫਤਿਹਪੁਰ ਦੇ ਚਾਰ ਬਾਸ ਹੈ ਜੀ ਪੂਰੇ।
ਫਤਿਹਪੁਰ ਦੀ ਗੱਲ ਦੱਸੋ ਜੀ। ਹਾਂ
ਹਾਂਜੀ, ਫਤਿਹਪੁਰ ਦੇ ਵਿੱਚ ਇੱਕ ਕਿਲ੍ਹਾ ਵੀ ਹੈ, ਉਹ ਤੁਹਾਨੂੰ ਮੈਂ ਕਿਤੇ ਨੇ ਲੈ ਕੇ ਜਾਣਾ, ਆਪਾਂ ਕਰਕੇ ਆਉਣਾ ਉਹ।
ਹਾਂ
ਫਤਿਹਪੁਰ ਭਗਾਲਾ, ਭਗਾਲੇ ਤੋਂ ਅੱਗੇ ਬੜੀ, ਰੰਗਪੁਰ, ਝਾਂਡੀਆਂ, ਕਾਲੂਵਾਲ, ਭੋਲੋਂ, ਸੈਂਫਲਪੁਰ, ਮਾਦਪੁਰ, ਭੱਦਲ, ਪੁਰਖਾਲੀ।
ਹਾਂ ਜੀ।
ਪੁਰਖਾਲੀ ਤੋਂ ਅੱਗੇ ਕਕੌਟ ਪੈ ਜਾਂਦਾ ਸਾਈਡ ਨੂੰ, ਇਹ ਵੀ ਮੁਸਲਮਾਨ ਦੇ ਕੱਟੜ ਪਿੰਡ ਸੀ ਇਹ
ਹਾਂ, ਕੋਟ।
ਕਕੋਟ ਮਾਜਰੀ।
ਕਕੌਟ ਮਾਜਰੀ।
ਹਾਂ ਹਾਂ
ਕਕੌਟ ਮਾਜਰੀ ਤੋਂ ਅੱਗੇ ਹਰੀਪੁਰ ਬਰਦਾਰ।
ਜੀ।
ਬਰਦਾਰ ਅੱਜ ਵੀ ਬਹੁਤ ਬਹੁਤ ਗਿਣਤੀ ਦੇ ਮੁਸਲਮਾਨ ਬੈਠੇ ਆ, ਉਹਨਾਂ ਨੂੰ ਬਰਦਾਰ ਤੇਲੀਆਂ ਦੀ ਕਹਿੰਦੇ ਆ।
ਪੁਰਾਣੇ। ਅੱਛਾ।
ਪੁਰਾਣੇ ਅੱਜ ਵੀ ਬੈਠੇ ਤੇਲੀ, ਤੇਲੀ ਬਰਾਦਰੀ ਦੇ ਜ਼ਿਆਦਾ ਲੋਕ ਬੈਠੇ ਉੱਥੇ।
ਹਾਂ
ਤੇਲੀ ਦੇ ਉੱਪਰ, ਉਹਨਾਂ ਦੇ ਉੱਪਰ ਨੂੰ ਟੱਪਰੀਆਂ ਪਿੰਡ ਵੀ, ਬਾਹਮਣਾਲ ਵੀ ਹੈਗਾ, ਤਾਰਾਪੁਰ, ਹਰਨਾਮਪੁਰ ਅਤੇ ਮੀਆਂਪੁਰ ਚੰਗਰ ਕਹਿ ਜਾਂਦੇ ਆਪਾਂ, ਉੱਪਰ ਤਾਰਾਪੁਰ ਜਿਹੜੀਆਂ ਉਹ ਜਗ੍ਹਾ ਬਣੀ ਬਾਬੇ ਪੀਰ ਦੀ।
ਹਾਂ ਹਾਂ ਜੀ।
ਅਤੇ ਥੱਲੇ ਆ ਜਾਓ ਇੱਧਰ ਬਾਗ ਵਾਲੀ ਅਤੇ ਬਿੰਦਰਖ, ਬਿੰਦਰਖ ਤੋਂ ਅੱਗੇ ਬਵਾਨੀ, ਬਵਾਨੀ ਤੋਂ ਥੱਲੇ ਪੰਜੋਲੀ, ਪੰਜੋਲਾ ਅਤੇ ਮਦਵਾੜਾ, ਖਿਦਰਾਬਾਦ, ਮੀਆਂਪੁਰ, ਇਹ ਇਹ ਸਾਰੇ ਪਿੰਡ ਸਾਡੇ ਇੱਥੇ।
ਹਾਂ ਜੀ। ਹਾਂ, ਕਮਾਲ ਹੈ।
ਇੱਧਰ ਪਿੱਛੇ ਮੁੜਿਆ ਉਹ ਫਿਰ ਠਾਉਣਾ ਆ ਜਾਂਦਾ, ਮਾਣਕ ਮਾਜਰਾ, ਪੜੀ, ਝੱਲੀਆਂ, ਮਾਦਪੁਰ, ਸੈਂਫਲਪੁਰ, ਗੰਧੋਂ, ਮਾਣਕ ਮਾਜਰਾ, ਝੱਲੀਆਂ, ਰੰਗੀਲਪੁਰ, ਭਿਓਰਾ, ਇਹ ਸਾਡੇ ਸਾਰੇ ਉੱਪਰਲਾ ਪਿੰਡ ਸਾਰੇ ਕੰਢੀ ਇਲਾਕੇ ਦੇ ਪਿੰਡ ਗਿਣੇ ਜਾਂਦੇ ਆ।
ਹਾਂ, ਕਮਾਲ। ਆ ਜਿਹੜਾ ਘਨੌਲੀ ਵਾਲੇ ਪਾਸੇ ਨੂੰ ਜਾਓ, ਬੰਸਾਲੀ।
ਘਨੌ ਘਨੌਲੀ ਵਾਲੇ ਪਾਸੇ ਨੂੰ ਜੋ ਇੱਥੇ ਰੋਪੜ ਤੋਂ ਹੀ ਸਟਾਰਟ ਹੋ ਜਾਂਦਾ, ਨਾਨਕਪੁਰਾ, ਹੁਸੈਨਪੁਰਾ, ਮਾਲਕਪੁਰ ਅਤੇ ਖੁਆਸਪੁਰਾ, ਅਹਿਮਦਪੁਰ, ਦੁੱਗਰੀ ਅਤੇ ਡੰਗੋਲੀ, ਮਕੌੜੀ, ਅਤੇ ਇੱਧਰ ਘਨੌਲੀ ਆ ਜਾਂਦਾ, ਨੂਹੋਂ ਆ ਜਾਂਦਾ, ਫਿੱਡੇ ਆ ਜਾਂਦੇ, ਲੋਹਗੜ੍ਹ, ਲੋਧੀ ਮਾਜਰਾ ਵਗੈਰਾ।
ਹਾਂ ਹਾਂ ਜੀ। ਹਾਂ ਹਾਂ ਹਾਂਜੀ ਹਾਂਜੀ। ਹਾਂ ਹਾਂ
ਇੱਧਰ ਨ ਦਰਿਆ ਦਾ ਨੇੜਾ ਆ ਗਏ ਆਪਾਂ, ਕਟਲੀ ਵਗੈਰਾ, ਆਲਮਪੁਰ, ਕਟਲੀ, ਅਤੇ ਅੱਗੇ ਆਪਣਾ
ਹਾਂਜੀ। ਹਾਂ ਜੀ।
ਡਕਾਲਾ, ਡਕਾਲਾ ਆ ਜਾਂਦਾ।
ਦਬੁਰਜੀ ਆ ਜਾਂਦੀ ਅੱਗੇ ਉਹਦੇ ਉਹਦੇ ਨਾਲ ਡ ਚੰਦਪੁਰ, ਡਕਾਲਾ, ਬਹੁਤ ਪਿੰਡ ਹੈ ਜੀ ਇਹਦੇ ਨੇੜੇ ਨੇੜੇ ਸਾਰੇ।
ਹਾਂ
ਮਤਲਬ ਇਹ ਕੰਢੀ ਇਲਾਕੇ ਦੇ ਪਿੰਡ ਆ ਦਰਿਆ ਦੇ ਨਾਲ। ਜ਼ਿਆਦਾ ਕਰਕੇ ਇੱਥੇ ਇਸ ਇਸ ਇਲਾਕੇ ਦੇ ਵਿੱਚ ਮੁਸਲਮਾਨੋਂ ਵਸੋਂ ਜ਼ਿਆਦਾ ਸੀ, ਗੁੱਜਰ ਬਰਾਦਰੀ ਦੇ ਮੁਸਲਮਾਨ ਸੀ।
ਹਾਂ। ਲਓ ਜੀ, ਆ ਸੁਣੇ ਜੀ ਪਿੰਡਾਂ ਦੇ ਨਾਂ ਔਰ ਪੂਰੀ ਦੀ ਪੂਰੀ ਗੂਗਲ ਲੋਕੇਸ਼ਨ ਦੱਸਤੀ ਤੁਹਾਨੂੰ। ਅਸੀਂ ਵੀਡੀਓ ਸ਼ੂਟ ਕਰ ਰਹੇ ਟੱਪਰੀਆਂ ਦੇ ਵਿੱਚ। BAPU SITA SINGH ਇਹਨਾਂ ਦਾ ਨਾਂ ਹੈ, ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰ ਰਹੇ ਹਾਂ। ਪਰਿਵਾਰ ਦੇ ਬਾਕੀ ਜੀ ਸਾਰੇ ਬੈਠੇ ਇੱਥੇ। ਆਹ ਦੇਖੋ ਪਿੱਛੇ ਕੰਮ ਹੋ ਰਿਹਾ, ਲਸਣ ਛਿੱਲ ਹੋ ਰਿਹਾ ਔਰ ਇੱਕ ਬਾਪੂ ਜੀ ਦੀ ਸਿਸਟਰ ਬੈਠੇ ਹੈ, ਭੈਣ ਇਹਨਾਂ ਦੀ, ਤੇ ਆਹ ਘਰੋਂ ਬੈਠੇ ਆ ਜੀ। ਆਹ ਦੇਖੋ ਲਸਣ ਤੇ ਸ਼ਾਮ ਦੀ ਤਿਆਰੀ ਕਰ ਰਹੇ ਹੈ ਤੇ ਨਾਲੇ ਕਰ ਰਹੇ ਆ ਗੱਲਾਂ ਆਪਾਂ। ਇਹ ਬੇਬੇ ਪਿੰਡਾਂ ਦੇ ਨਾਂ ਸਹੀ ਬੋਲਤੇ ਇਹਨਾਂ ਨੇ?
ਹਾਂਜੀ ਹਾਂ।
ਕੋਈ ਰਹਿ ਤਾਂ ਨਹੀਂ ਗਿਆ?
ਨਹੀਂ, ਪੱਕਾ।
ਪੱਕਾ? ਦੇਖੋ ਜੀ, ਤੁਹਾਡਾ ਕੋਈ ਪਿੰਡ ਦਾ ਨਾਂ ਰਹਿ ਗਿਆ ਹੋਏ ਤਾਂ ਤੁਸੀਂ ਜ਼ਰੂਰ ਕਰਿਓ ਕਮੈਂਟ। ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਸਾਰੇ ਸਾਡੇ ਵੀਡੀਓਜ਼ ਦੇਖਦੇ ਨੇ। ਲਹਿੰਦੇ ਪੰਜਾਬ ਦੇ ਲੋਕ ਜਿਹੜੇ ਇਸ ਸਮੇਂ ਉੱਥੇ ਰਹਿ ਰਹੇ ਨੇ, ਕਦੀ ਚੜ੍ਹਦੇ ਪੰਜਾਬ 'ਚ ਰਹਿੰਦੇ ਸੀ, ਇਹਨਾਂ ਪਿੰਡਾਂ ਦੇ ਵਿੱਚੋਂ ਉੱਠ ਕੇ ਗਏ ਨੇ, ਉਹ ਵੀ ਆਪਣੇ ਪਿੰਡ ਦਾ ਨਾਂ ਲਿਖ ਸਕਦੇ ਹੈ ਤੇ ਕੋਈ ਯਾਦ ਪੁਰਾਣੀ ਜਿਹੜੀ ਹੈ ਉਸ ਨੂੰ ਤਾਜ਼ਾ ਕਰ ਸਕਦੇ ਜੀ। ਅੱਜ ਲਾਹੌਰ ਦੇ ਵਿੱਚ ਹੋ ਰਹੀ ਹੈ ਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ, ਤਿੰਨ ਦਿਨ ਚੱਲਣੀ ਹੈ।
ਹਾਂਜੀ ਹਾਂਜੀ।
ਹਾਂਜੀ।
ਮੈਂ ਇਹ ਕਹਿ ਰਿਹਾ ਸੀਗਾ ਕਿ ਦੇਖੋ, ਉਹ ਸਮਾਂ ਸੀ ਸੰਤਾਲੀ ਦਾ, ਲੋਕਾਂ ਨੇ ਆਪਸ 'ਚ ਵੱਢ ਟੁੱਕ ਕੀਤੀ, ਇੱਕ ਦੂਜੇ ਨੂੰ ਮਾਰਿਆ ਜੀ।
ਹਾਂਜੀ,
ਮਾਰੇ
ਲੇਕਿਨ ਸਮਾਂ ਦੇਖੋ ਹੁਣ ਫੇਰ ਵਾਪਸ ਕਿੱਥੇ ਪਹੁੰਚ ਗਿਆ। ਹੁਣ ਜੱਫੀਆਂ ਪਾਉਂਦੇ ਫਿਰਦੇ ਆ ਫੇਰ ਅਸੀਂ।
ਆ ਰਿਹਾ ਜੀ, ਜੱਫੀਆਂ ਪਾ ਰਹੇ ਜੀ। ਸਾਡੇ ਹੁਣ ਗੁਰਪੁਰਬ ਤੇ ਕਿੰਨੀ ਸੰਗਤ ਗਈ ਵੀ ਆ ਪਾਕਿਸਤਾਨ ਦੇ ਵਿੱਚ, ਔਰ ਕਿੱਦਾਂ ਉਹ ਆਪਣੇ ਪਰਿਵਾਰ ਦੀ ਤਰ੍ਹਾਂ ਉੱਥੇ ਤੁਰੇ ਫਿਰਦੇ ਆ।
ਜੀ। ਹਾਂ।
ਉਹ ਲੋਕ ਵੀ ਚਾਹੁੰਦੇ ਆ ਵੀ ਅਸੀਂ ਇੰਡੀਆ ਜਾਈਏ। ਇੰਡੀਆ ਵਾਲੇ ਤਾਂ ਬਹੁਤ ਜ਼ਿਆਦਾ ਚਾਹੁੰਦੇ ਆ ਵੀ ਅਸੀਂ ਆਪਣਾ ਪੁਰਾਣਾ ਵਿਰਸਾ, ਪੁਰਾਣਾ ਘਰ-ਬਾਰ, ਪੁਰਾਣੀਆਂ ਜ਼ਮੀਨਾਂ, ਪੁਰਾਣਾ ਸਾਰਾ ਕੁਝ ਦੇਖ ਕੇ ਆਈਏ।
ਹਾਂ।
ਲਾਹੌਰ ਦੀ ਤਾਂ ਬਹੁਤ ਜ਼ਿਆਦਾ ਤਾਂਘ ਹੈ ਜੀ। ਅੱਜ ਕੱਲ੍ਹ ਜਿਹੜੇ ਬੱਚ- ਮਤਲਬ ਇੱਕ ਪਰਸੈਂਟ ਬਚੇ ਆ ਜੀ ਜਿਹੜੇ ਉੱਧਰੋਂ ਆਏ ਵੇ, ਅੱਜ ਕੱਲ੍ਹ ਇੱਕ ਦੋ ਪਰਸੈਂਟ ਰਹਿ ਗਏ, ਅਤੇ ਉਹਨਾਂ ਨੂੰ ਬੜੀ ਤਾਂਘ ਹੈ, ਮਤਲਬ ਵੀ ਜੇ ਅਸੀਂ ਆਪਣੇ ਘਰ-ਬਾਰ, ਆਪਣੀਆਂ ਜ਼ਮੀਨਾਂ, ਆਪਣਾ ਸਾਰਾ ਕੁਛ ਉਹ ਦੇਖ ਕੇ ਆਈਏ।
ਜੀ।
ਪਰ ਗੌਰਮੈਂਟਾਂ ਦੀ ਢਿੱਲ ਨਹੀਂ ਮਿਲ ਰਹੀ, ਗੌਰਮੈਂਟ ਥੋੜ੍ਹੀ ਸਖਤਾਈ ਵਰਤ ਰਹੀ ਹੈ, ਨਹੀਂ ਵਰਤਣੀ ਚਾਹੀਦੀ। ਪਹਿਲੀ ਗੱਲ ਤਾਂ ਜਿਹੜਾ ਸੱਠ ਸਾਲ ਤੋਂ ਉੱਪਰ ਉਹਨਾਂ ਦੀ ਵੀਜ਼ੇ ਦੀ ਵੀ ਸ਼ਰਤ ਖਤਮ ਕਰ ਦੇਣੀ ਚਾਹੀਦੀ ਹੈ, ਜਿਹੜੀ ਵੀਜ਼ੇ ਵਾਲੀ ਆ।
ਜੀ।
ਸੱਠ ਸਾਲ ਤੋਂ ਉੱਪਰ ਕੋਈ ਬੰਦਾ ਕੋਈ ਇੱਧਰ ਆ ਕੇ ਨਹੀਂ ਨੁਕਸਾਨ ਕਰ ਸਕਦਾ, ਕੋਈ ਉੱਧਰ ਜਾ ਕੇ ਨਹੀਂ ਕਰ ਸਕਦਾ।
ਜੀ।
ਕੁਛ ਬੰਦੇ ਇੱਥੋਂ ਮੁਸ ਜਿਹੜੇ ਪਾਕ ਇੱਥੇ ਕੋਟਲੇ ਪਿੰਡ ਤੋਂ ਗਏ ਵੇ ਆ, ਕੋਟਲੇ ਨਿਹੰਗ ਤੋਂ, ਅੱਜ ਵੀ ਉੱਧਰ ਜਿਉਂਦੇ ਬੈਠੇ ਆ, ਉਹ ਪਾਕ ਇਹਦੇ ਕੋਟਲੇ ਪਿੰਡ ਬਾਰੇ ਗੱਲਾਂ ਕਰਦੇ ਆ।
ਹਾਂ। YouTube ਤੇ ਆਉਂਦਾ ਸਾਰਾ ਕੁਝ।
YouTube 'ਤੇ ਆਉਂਦਾ, ਉਹ ਇੱਥੇ ਦੇ ਬੰਦਿਆਂ ਦੇ ਵੀ, ਲੰਬੜਦਾਰਾਂ ਦੇ ਵੀ ਹੋਰ ਵੀ ਨਾਂ ਲੈ ਰਹੇ ਆ ਵੀ ਕਿਹੜੇ ਕਿਹੜੇ ਲੰਬੜਦਾਰ ਸੀ, ਕਿਆ ਕੋਈ ਸਾਰਾ ਕੁਛ ਹੈਗਾ ਸੀ।
ਜੀ। ਚਲੋ ਜੀ, ਦੇਖੋ ਜੀ, ਵਰਲਡ ਪੰਜਾਬੀ ਕਾਨਫਰੰਸ ਲਾਹੌਰ ਦੇ ਵਿੱਚ ਹੋ ਰਹੀ ਹੈ ਤੇ ਦੋਨਾਂ ਦੇਸ਼ਾਂ ਦੇ ਦੋਨਾਂ ਦੇਸ਼ਾਂ ਦੇ ਨਹੀਂ, ਪੂਰੀ ਦੁਨੀਆ ਦੇ ਪੰਜਾਬੀ ਜਿਹੜੇ ਉੱਥੇ ਜੁੜ ਬੈਠੇ ਨੇ, ਸਾਂਝਾਂ ਦੀ ਗੱਲ ਕਰਦੇ ਨੇ, ਪਿਆਰ ਦੀ ਗੱਲ ਕਰ ਰਹੇ ਨੇ। ਇਸ ਤਰ੍ਹਾਂ ਦੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਨੇ। ਜ਼ਰੂਰ ਕਰਿਓ ਕਮੈਂਟ। ਬਾਬਾ ਜੀ ਨਾਲ ਗੱਲਾਂ ਬਾਤਾਂ ਜਾਰੀ ਰਹਿਣਗੀਆਂ ਜੀ। ਹੋਰ ਜੀ ਬਾਬਾ ਜੀ, ਆਪਣੇ ਬਚਪਨ ਦੇ ਸਮੇਂ ਦੀਆਂ ਕੋਈ ਗੱਲਾਂ ਦੱਸੋ, ਸਕੂਲ 'ਚ ਕਿਸ ਤਰ੍ਹਾਂ ਪੜ੍ਹਾਈ ਹੁੰਦੀ ਸੀਗੀ, ਕਿਹੜੀ ਕਿਹੜੀ ਵਿਸ਼ਾ ਪੜ੍ਹਾਇਆ ਜਾਂਦਾ ਸੀ ਸਕੂਲ ਦੇ ਵਿੱਚ?
ਜਦ ਤਾਂ ਜੀ ਉਰਦੂ ਵੀ ਚੱਲਦਾ ਤਾ,
ਅੱਛਾ ਜੀ।
ਫਿਰ ਉਹਦੇ ਬਾਅਦ ਫਿਰ ਹਿੰਦੀ ਲੱਗੀ।
ਅੱਛਾ।
ਫਿਰ ਹਿੰਦੀ ਛੇਤੀ ਛੇਤੀ ਬੱਚਿਆਂ ਨੂੰ ਨਹੀਂ ਆਈ ਹੈਗੀ ਹੈ।
ਅੱਛਾ।
ਚਿੱਤੜ ਕੁੱਟ ਹੁੰਦੇ ਰਹੇ, ਬੜੇ ਬੜੇ ਕੰਮ ਕਰਦੇ ਰਹੇ ਜੀ। ਠੀਕ ਗੱਲ ਆ ਜਿਹੜੀ ਹੋਈ ਵੀ ਗੱਲ ਉਹ ਦੱਸਣੀ।
ਅੱਛਾ, ਹਿੰਦੀ ਆਈ ਨਹੀਂ, ਬਹੁਤ ਕਟਾਈ ਹੁੰਦੀ ਰਹੀ।
ਹਾਂ ਜੀ, ਹੁੰਦੀ ਰਹੀ ਹੈ ਜੀ।
ਅੱਛਾ।
ਫਿਰ ਹਿੰਦੀ, ਫਿਰ ਉਹਦੇ ਬਾਅਦ ਪੰਜਾਬੀ ਲੱਗੀ ਹੈ।
ਅੱਛਾ ਅੱਛਾ ਅੱਛਾ। ਤੇ ਮਾਸਟਰ ਕਿੱਥੇ ਕੁ, ਪ- ਕਹਿੰਦੇ ਸੀ?
ਮਾਸਟਰ ਤਾਂ ਜੀ ਕੋਈ ਮੀਆਂਪੁਰ ਦਾ ਤਾ, ਕੋਈ ਕਿਤੇ ਦਾ ਤਾ, ਕੋਈ ਕਿਤੇ ਦਾ ਤਾ, ਇਸ ਤਰ੍ਹਾਂ ਮਾਸਟਰ ਤੇ।
ਹਾਂ। ਤੇ ਬਚਪਨ 'ਚ ਖਿਲਾਰਾਂ ਕਿਹੜੀਆਂ ਕਿਹੜੀਆਂ ਹੁੰਦੀਆਂ ਸੀ? ਅੱਜ ਕੱਲ੍ਹ ਤਾਂ ਬੱਚੇ ਮੋਬਾਈਲ ਤੇ ਬੈਠੇ ਰਹਿੰਦੇ ਆ, ਤੇ ਤੁਹਾਡੇ ਬਚਪਨ 'ਚ ਤੁਸੀਂ ਕੀ ਕੁਝ ਖੇਡਦੇ ਰਹੇ ਆ?
ਬਸ ਆਹੀ
ਦੱਸੋ।
ਆਹੀ ਆਪਣਾ ਫੁੱਟਬਾਲ।
ਹਾਂ।
ਫੁੱਟਬਾਲ ਜ਼ਿਆਦਾ ਖੇਡਦੇ ਹੁੰਦੇ ਤੇ।
ਅੱਛਾ।
ਹਾਂਜੀ।
ਹੋਰ?
ਹੋਰ ਵਾ ਜ਼ਿਆਦਾ ਫਿਰ ਉਹ ਲੱਕੜੀ ਦੇ ਬੱਲੇ ਹੁੰਦੇ ਤੇ ਉਹ ਲ- ਦੂਈਆਂ ਫਿੰਡਾਂ ਹੁੰਦੀਆਂ ਨੇ ਕੈੜੀਆਂ ਜਿਹੀਆਂ ਜਿਹੜੀਆਂ, ਉਹਨਾਂ ਕੇ ਖੇਡਦੇ ਰਹੇ ਆ ਬਸ।
ਅੱਛਾ। ਹਾਂ, ਉਹ ਉਹ ਦੱਸ ਰਹੇ ਆ। ਗੁੱਲੀ ਡੰਡਾ ਖੇਡਿਆ ਜੀ ਤੁਸੀਂ?
ਹਾਂਜੀ ਹਾਂਜੀ।
ਤੁਸੀਂ ਵੀ ਖੇਡਿਆ?
ਹਾਂਜੀ ਹਾਂਜੀ।
ਆਹ ਦੇਖੋ, ਕਹਿੰਦੇ ਗੁੱਲੀ ਡੰਡਾ ਵੀ ਖੇਡਦੇ ਰਹੇ ਅਸੀਂ।
ਗੁੱਲੀ ਬਹੁਤ ਬਹੁਤ ਮਸ਼ਹੂਰ ਹੁੰਦਾ ਸੀ ਜੀ।
ਹਾਂ, ਬਹੁਤ ਬਹੁਤ ਗੁੱਲੀ ਡੰਡਾ ਤਾਂ ਬਹੁਤ ਆ ਜੀ।
ਬਹੁਤ ਮਸ਼ਹੂਰ।
ਹਾਂਜੀ, ਬਹੁਤ ਜ਼ਬਰਦਸਤ ਖੇਡ ਸੀ।
ਹਾਂਜੀ ਹਾਂਜੀ।
ਹੈ ਜੀ।
ਕ੍ਰਿਕਟ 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 ਤੋਂ ਪਹਿਲਾਂ ਗੁੱਲੀ ਡੰਡਾ ਹੀ ਹੁੰਦਾ ਸੀ,
ਮੈਂ
ਹਾਂ, ਹੁਣ ਤਾਂ ਕ੍ਰਿਕਟ ਹੀ ਚੱਲ ਪਈ ਮਤਲਬ ਕਿ ਪਹਿਲੇ ਕਬੱਡੀ, ਹਾਂਜੀ, ਪਹਿਲੇ
ਜਾਂ ਬੱਚੇ ਆਪਣੇ ਕਬੱਡੀ ਖੇਡਦੇ ਹੁੰਦੇ ਸੀ, ਕਬੱਡੀ ਵੀ ਮਸ਼ਹੂਰ ਸੀ।
ਮੈਨੂੰ ਲੱਗਦਾ ਅੱਜ ਦੀ ਜਿਹੜੀ ਨਵੀਂ ਜਨਰੇਸ਼ਨ ਹੈ, ਸ਼ਾਇਦ ਉਹਨਾਂ ਨੂੰ ਪਤਾ ਹੀ ਨਾ ਹੋਵੇ ਗੁੱਲੀ ਡੰਡਾ ਕਿਆ ਚੀਜ਼ ਹੈ।
ਕਿਆ ਚੀਜ਼ ਆ, ਨਹੀਂ ਨਹੀਂ ਨਹੀਂ
ਕਿਉਂ ਜੀ?
ਹਾਂਜੀ।
ਪਤਾ।
ਹਾਂ।
ਤਾਂ ਗੁੱਲੀ ਡੰਡਾ ਤਾਂ ਬਹੁਤ ਖੇਡਿਆ, ਤੁਸੀਂ ਵੀ ਖੇਡਿਆ ਗੁੱਲੀ ਡੰਡਾ ਜੀ?
ਖੇਡੇ ਆ ਜੀ।
ਵਾਹ ਜੀ ਵਾਹ, ਕਮਾਲ ਹੈ। ਆਹੀ ਗੱਲਾਂ ਬਾਤਾਂ ਕਰਦੇ ਹਾਂ ਅਸੀਂ, ਕੋਈ ਇੰਟਰਵਿਊ ਥੋੜ੍ਹਾ ਲੈਂਦੇ ਹਾਂ ਅਸੀਂ। ਅਸੀਂ ਤਾਂ ਕੁਛ ਤੁਹਾਡੇ ਤੋਂ ਸੁਣ ਲਿਆ, ਕੁਛ ਇੱਧਰੋਂ ਸੁਣ ਲਿਆ, ਕੁਛ ਸੁਣਾ ਤਾ, ਕੁਛ ਇਹਨਾਂ ਨੇ ਕਹਿ ਤਾ, ਪਰਿਵਾਰ ਇਕੱਠਾ ਬੈਠਾ, ਆਪਾਂ ਗੱਲਾਂ ਬਾਤਾਂ ਮਾਰ ਰਹੇ ਹਾਂ ਜੀ। ਹੈਂ ਜੀ, ਪੰਜਾਬ ਦੀਆਂ ਗੱਲਾਂ ਕਰ ਰਹੇ ਹਾਂ, ਪੰਜਾਬੀਆਂ ਦੀਆਂ ਗੱਲਾਂ ਕਰ ਰਹੇ ਹਾਂ ਜੀ।
ਹਾਂਜੀ।
ਕਮਾਲ ਦੀ ਗੱਲ ਹੈ। ਠੀਕ ਹੈ, ਠੀਕ ਹੈ। ਖਾਣ ਪੀਣ?
ਕੜ੍ਹੀ ਬਣਾ ਲਈ,
ਅੱਛਾ।
ਸਾਗ ਰਿੰਨ ਲਏ।
ਹਾਂ
ਬਈ ਇਹ ਦਾਲਾਂ ਹੁੰਦੀਆਂ ਦੀਆਂ ਮਾਹਾਂ ਦੀਆਂ, ਮੋਠਾਂ ਮੋਠ ਘਰ ਦੇ ਹੁੰਦੇ ਤੇ ਮਾਂਹ ਘਰ ਦੇ ਹੁੰਦੇ ਤੇ ਮਸਰੀਆਂ ਬੀਜੇ ਕਰਦੇ ਜਾਂ ਕਣਕਾਂ ਦੇ ਗੈਲ, ਉਹ ਮਸਰੀ ਦੀ ਦਾਲ, ਇਹੀ ਦਾਲਾਂ ਹੁੰਦੀਆਂ ਨੇ ਜ਼ਿਆਦਾ ਖਾਣੇ ਨੂੰ।
ਹਾਂ ਹਾਂ।
ਛੋਲੇ ਘਰ ਦੇ ਹੁੰਦੇ ਤੇ,
ਹੈਂ,
ਹੈ ਜੀ।
ਛੋਲੇ ਘਰ ਦੇ ਹੁੰਦੇ ਤੇ।
ਛੋਲੇ ਘਰ ਦੇ ਹੁੰਦੇ, ਛੋਲੇ ਬੀਜੇ ਕਰਦੇ, ਛੋਲੇ ਘਰ ਦੇ ਹੁੰਦੇ ਤੇ ਛੋਲਿਆਂ ਦੀ ਭਿਉਂ ਲੈਣੇ, ਫਿਰ ਸੁਕਾ ਲੈਣੇ, ਫਿਰ ਉਹ ਉਹਨਾਂ ਦੀ ਦਾਲ ਦਲ ਲੈਣੀ, ਫਿਰ ਉਹ ਖਾਂਦੇ ਹੁੰਦੇ ਤੇ।
ਹਾਂ। ਅੱਛਾ। ਹੁਣ ਤਾਂ ਛੋਲੇ ਬੀਜਦੇ ਹੀ ਨਹੀਂ ਕੋਈ,
ਛੋਲੇ ਹੁਣ
ਨਾ ਮਸਰੀ ਬੀਜਦਾ ਕੋਈ।
ਹਾਂ ਜੀ ਬੀਜਦੇ ਆਏ ਤਾਂ ਵੀ ਜਿਹੜੇ ਬੀਜਦੇ ਆ ਉਹਨਾਂ ਦਾ ਹੋ ਬਥੇਰੀ ਹੁੰਦੀ ਹੈ, ਜਿਹੜੇ ਬੀਜ ਦਿੰਦੇ ਉਹਨਾਂ ਦਾ ਹੋ ਜਾਂਦੀ।
ਹੋ ਜਾਂਦੀ ਉਹਨਾਂ ਦੀ, ਪਰ ਘਟ ਗਈ ਹੁਣ, ਚੱਲਣ ਘਟ ਗਿਆ।
ਹਾਂਜੀ, ਘੱਟ ਗਿਆ ਜੀ ਜਣੋ ਹੁਣ। ਹਾਂ,
ਜਾਣੀ ਅੱਗੇ ਮਾਰੂ ਹੁੰਦੇ ਤੇ, ਹੁਣ ਪਾਣੀ ਵਾਲੇ ਹੁੰਦੇ ਆ।
ਹਾਂ। ਅੱਛਾ, ਇਹ ਦੱਸੋ, ਮਾਰੂ ਖੇਤੀ ਵਧੀਆ ਸੀ ਕਿ ਆਹ ਪਾਣੀ ਵਾਲੀ ਖੇਤੀ?
ਮਾਰੂ ਚੰਗੀ ਸੀ ਖੇਤੀ।
ਅੱਛਾ, ਮਾਰੂ ਚੰਗੀ ਸੀਗੀ।
ਹਾਂ।
ਅੱਛਾ, ਨਾਲੇ ਕਹਿੰਦੇ ਪਾਣੀ ਵੀ ਬਹੁਤ ਮੁਸ਼ਕਲ ਤੇ ਮਿਲਦਾ ਸੀਗਾ।
ਨਾ ਹੁਣ ਤਾਂ ਜੋ ਸੌ ਬਿਮਾਰੀਆਂ ਚਿੰਬੜਦੀਆਂ ਐ ਪਾਣੀ ਵਾਲੀ ਖੇਤੀਆਂ 'ਤੇ।
ਹਾਂ,
ਹੁਣ ਅੱਗੇ ਤਾਂ, ਹੁਣ ਤਾਂ ਖੇਤੀ ਠੀਕ ਸੀ ਪਹਿਲਾਂ।
ਪਹਿਲਾਂ ਠੀਕ ਸੀ।
ਹਾਂਜੀ।
ਅੱਛਾ, ਫਸਲ ਚਾਹੇ ਘੱਟ ਹੁੰਦੀ ਸੀ, ਉਹ ਠੀਕ ਸੀ।
ਫਸਲ ਘੱਟ ਹੁੰਦੀ ਸੀ, ਖੇਤੀ ਠੀਕ ਸੀ।
ਅੱਛਾ।
ਹਾਂਜੀ।
ਹਾਂ। ਅ ਬੇਬੇ, ਤੁਸੀਂ ਕਿਆ ਲਸਣ ਬਣਾ ਰਹੇ, ਕਿਆ ਕਰ ਰਹੇ ਹੈ?
ਲਸਣ ਛਿੱਲ ਰਹੇ ਬੇਟਾ, ਸਾਗ ਬਣਾਉਣਾ।
ਲਸਣ ਕਿਆ ਬਣਾਣਾ ਗਿਆ ਅੱਜ? ਸਾਗ ਬਣਾਣਾ ਹੈ? ਕਮਾਲ ਹੈ ਬਾਈ, ਸਾਗ ਦੇਖੋ ਹੁਣ ਬਣੂਗਾ ਅੱਜ। ਆ ਪਾਇਓ ਲਸਣ ਤੇ ਕੈਮਰਾ। ਇਹ ਤੁਸੀਂ ਦੋਹੇ ਅ, ਨਨਾਣ ਭਰਜਾਈ ਬੈਠੇ ਹੈ ਨਾ ਜੀ?
ਹਾਂਜੀ।
ਵਾਹ ਜੀ ਵਾਹ, ਕਮਾਲ ਦੀ ਗੱਲ ਹੈ। ਇਹ ਤਾਂ ਬੜਾ, ਤੁਸੀਂ ਆਪਸ 'ਚ ਲੜਾਈ ਲੜੂਈ ਤਾਂ ਨਹੀਂ ਹੁੰਦੀ ਤੁਹਾਡੀ?
ਨਾ, ਅਸੀਂ ਨਾ, ਸਾਡੀ ਨੀ ਹੁੰਦੀ ਲੜਾਈ।
ਐ ਠੀਕ ਹੈ, ਓਕੇ ਹੈ ਬਿਲਕੁਲ। ਆਹੀ ਤਾਂ ਪੁਰਾਣੇ ਬੰਦਿਆਂ ਦੀ ਖਾਸੀਅਤ ਹੈ।
ਹਾਂ।
ਆਹੀ ਆਹੀ ਦੇਖੋ, ਇਹੀ ਗੱਲਾਂ ਤਾਂ ਕਰਦੇ ਆਪਾਂ, ਇਹ ਪੁਰਾਣੇ ਬੰਦੇ ਜਿਹੜੇ ਹੈ ਜੀ।
ਇਹ ਇਹ ਪੰਜ ਭੈਣਾਂ ਹੁੰਦੀਆਂ ਨੇ ਜੀ, ਇਕੱਲੀ ਰਹੀ।
ਅੱਛਾ। ਅੱਛਾ, ਤੁਹਾਡੀਆਂ ਪੰਜ ਭੈਣਾਂ ਸੀਗੀਆਂ ਇਹ, ਤੇ ਭਰਾ ਤੁਹਾਡੇ?
ਹਾਂਜੀ। ਭਰਾ ਤਾਂ ਮੈਂ ਹੁੰਦਾ ਜੀ,
ਅੱਛਾ।
ਇੱਕ ਭਰਾ ਦਾ ਜੁਗਲ
ਬਾਕੀ ਮੁੰਡੇ ਦੇ ਮੇਰੇ ਮੁੰਡੇ ਦੇ ਮੇਰੇ ਚਾਰ।
ਹਾਂ, ਠੀਕ ਹੈ।
ਹਾਂਜੀ।
ਅੱਛਾ, ਫਿਰ ਸਾਗ ਬਣਾਉਣਾ ਕਿੱਦਾਂ ਹੈ, ਦੱਸੋ ਜਰਾ ਅੱਜ। ਸਾ ਸੁਣਿਓ ਜੀ, ਸਾਗ ਕਿੱਦਾਂ ਬਣਦਾ। ਚੰਡੀਗੜ੍ਹ ਵਾਲੇ ਸੁਣ ਲਿਓ, ਸਾਗ ਕਿੱਦਾਂ ਬਣਦਾ। ਟੱਪਰੀਆਂ ਦੇ ਵਿੱਚ ਬੇਬੇ ਦੱਸਣ ਲੱਗੇ ਆ। ਬੇਸ਼ੱਕ ਨਿਯੋਤਾ ਵੀ ਦਿੰਦੇ ਤੁਹਾਨੂੰ, ਆ ਕੇ ਖਾ ਵੀ ਸਕਦੇ ਆ ਜੀ। ਖਾ ਸਕਦੇ ਕਹਿ ਦਈਏ ਜੀ?
ਹਾਂ ਜੀ।
ਹਾਂਜੀ ਹਾਂਜੀ, ਦੱਸਿਓ ਸਾਗ ਕਿੱਦਾਂ ਬਣਾਉਣਾ ਜੀ। ਤੁਸੀਂ ਵੀ ਦੱਸਿਓ ਮਾਤਾ ਜੀ ਨਾਲ ਨਾਲ। ਹਾਂਜੀ, ਦੱਸੋ ਜੀ।
ਸਾਗ ਬੇਟਾ ਧਰ ਦੇਣਾ ਉਹਦੇ ਵਿੱਚ, ਕੜਾਹੀ ਉਹਦੇ ਵਿੱਚ, ਪਤੀਲੇ ਵਿੱਚ।
ਪਹਿਲੇ ਹੀ ਸਿੱਧਾ ਧਰ ਦੇਣਾ?
ਹੋਰ।
ਨਹੀਂ, ਐਦਾਂ ਥੋੜਾ ਹੋ ਗਿਆ।
ਪਾਣੀ ਪਾ ਪਾਣੀ ਪਾ ਕੇ ਧਰ ਦੇਣਾ।
ਉਹ ਹੈ ਜੀ,
ਪਾਣੀ ਪਹਿਲਾਂ ਪਾਣੀ ਪਾ ਦੇਣਾ ਪਤੀਲੇ ਮਾ, ਫਿਰ ਪਾ ਦੇਣਾ।
ਉਹ ਨਹੀਂ ਨਹੀਂ, ਕਿ ਤੁਸੀਂ ਤਾਂ ਸਿੱਧਾ ਹੀ ਡਾਇਰੈਕਟ ਚੱਲ ਗਏ।
ਇਹਦੇ ਪਤੀਲੇ
ਸਾਗ ਚੀਰਨਾ ਨਹੀਂ ਪਹਿਲਾਂ?
ਪਹਿਲਾਂ ਚੀਰਨਾ
ਚੀਰਨਾ, ਬੇਬੇ ਨੇ
ਹਾਂ,
ਫਿਰ।
ਚੀਰਨਾ।
ਸਾਰਾ ਹੀ ਗੱਲ ਦੱਸਣੀ ਹੈ।
ਹਾਂ, ਪਹਿਲਾਂ।
ਅੱਛਾ, ਹਾਂ ਹਾਂ, ਉਹ ਦੇਖੋ ਪਿੱਛੋਂ ਆਵਾਜ਼ ਆ ਰਹੀ ਹੈ।
ਵਿੱਚ ਕਿਹੜੀ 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 ਚੀਜ਼, ਪਾਲਕ, ਮੇਥੀ ਵਗੈਰਾ ਸਾਰਾ ਕੁਝ।
ਹਾਂ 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 ਹਾਂ, ਦੱਸੋ, ਸਾਰਾ ਕੁਝ ਦੱਸੋ ਨਾ ਸ਼ੁਰੂ ਤੋਂ ਲੈ ਕੇ ਅਖੀਰ ਤੱਕ। ਉਹ ਇਹ ਗਲਤ ਬਣਾ ਲੈਣਾ ਇਹ ਚੰਡੀਗੜ੍ਹ 'ਚ, ਇਹ ਚੰਡੀਗੜ੍ਹ ਵਾਲੀਆਂ ਨੇ ਦੇਖਣਾ ਵੀਡੀਓ, ਉਹ
ਇਹ ਤਾਂ ਆਪਸ ਵਿੱਚ ਹੀ ਗੱਲਾਂ ਹੀ ਆ।
ਅੱਛਾ।
ਕਿਤੇ ਗਲਤ ਬਣਾ ਲੂਗੇ। ਸਿਖਾਣਾ ਉਹਨਾਂ ਨੂੰ ਆਪਾਂ ਨੇ ਕਿੱਦਾਂ ਬਣਨਾ। ਅੱਛਾ, ਪਹਿਲਾਂ ਸਾਗ ਤੋੜ ਕੇ ਲਿਆਂਦਾ ਤੁਸੀਂ?
ਹਾਂਜੀ।
ਹਾਂ,
ਅੱਛਾ, ਫੇਰ ਕੀ ਕਰਨਾ ਅੱਗੇ ਦੱਸੋ।
ਫੇਰ ਧੋਣਾ, ਧੋ ਕੇ ਫੇਰ ਚੀਰਨਾ, ਚੀਰ ਕੇ ਤਾਂ ਪਤੀਲੇ ਮੈਂ ਪਾਉਣਾ।
ਹਾਂ, ਅੱਛਾ
ਪਾਲਕ।
ਅੱਛਾ,
ਇਹ ਲੂਣ ਮਿਰਚ ਸਾਰਾ, ਲਸਣ,
ਹਾਂ ਹਾਂ
ਅਦਰਕ
ਅਦਰਕ, ਇਹ 'ਚ ਮਿਰਚਾਂ ਹਰੀਆਂ, ਇਹ ਸਾਰੀਆਂ ਪਾ ਦੇਣੀਆਂ ਵਿੱਚ ਚੀ ਰਿੱਝਦੇ ਦਾ।
ਹਾਂ ਜੀ, ਅੱਛਾ ਅੱਛਾ, ਫੇਰ ਫੇਰ ਤੜਕਾ
ਫੇਰ ਤੁੜਕਾ ਲਾਉਣਾ,
ਇਹ ਕੱਟਣਾ,
ਲਾਉਣਾ।
ਐ ਰਿੱਝੇ ਤੇ ਘੋਟ ਕਾ ਫੇਰ ਤੁੜਕਾ ਲਾਉਣਾ।
ਘੋਟਣਾ,
ਅੱਛਾ ਅੱਛਾ, ਘੋਟਣਾ ਕਾਹਦੇ ਗੈਲ ਹੈ?
ਹਾਂਜੀ। ਘੋਟਣਾ ਜੀ, ਹੁਣ ਤਾਂ ਮਸ਼ੀਨਾਂ, ਅੱਗੇ ਤਾਂ ਘੋਟਣੇ ਗੈਲ ਘੋਟਦੀਆਂ ਤੀਆਂ,
ਘੋਟਣੇ ਹੁੰਦੇ ਜੀ।
ਤੁਸੀਂ ਅੱਜ ਕੱਲ੍ਹ ਨਾਲ ਘੋਟਣਾ, ਮੈਨੂੰ ਇਹ ਦੱਸੋ, ਮੈਨੂੰ ਨਹੀਂ ਪਤਾ ਅੱਜ ਕਿੱਦਾਂ ਬਣਨਾ।
ਅੱਜ ਤਾਂ ਮਸ਼ੀਨ ਗੈਲ ਘੋਟਣਾ।
ਮਸ਼ੀਨ ਹੈ, ਅੱਜ ਮਸ਼ੀਨ ਗਾਲੇ ਘੋਟਣਾ ਹੈ।
ਹਾਂਜੀ।
ਅੱਛਾ, ਪਹਿਲਾਂ ਕਿੱਦਾਂ ਘੋਟਦੇ ਸੀ?
ਪਹਿਲਾਂ ਘੋਟਣੇ ਗੈਲ।
ਘੋਟਣੇ ਗੈਲ ਪੇ ਘੋਟਦੇ ਹੁੰਦੇ ਸੀਗੇ।
ਹਾਂਜੀ ਹਾਂਜੀ।
ਹਾਂ,
ਅੱਛਾ, ਫਿਰ ਉਹ ਤੇ ਬਾਅਦ ਫਿਰ ਕਿਆ ਆਲਣ ਉਲਣ ਪਾਣਾ ਉਹਦੇ 'ਚ?
ਹਾਂ, ਆਲਣ ਆਲਣ ਮੱਕੀ ਦਾ।
ਹਾਂ, ਮੱਕੀ ਦਾ ਪਾਣਾ ਉਹਦੇ 'ਚ।
ਹਾਂਜੀ, ਮੱਕੀ ਦਾ।
ਮੱਕੀ ਦਾ ਆਟਾ ਹੀ ਪੈਂਦਾ ਜੀ,
ਅੱਛਾ, ਉਹ ਸਾਗ ਪਤਲਾ ਪਤਲਾ ਸਵਾਦ ਲੱਗਦਾ, ਬਰੀਕ ਕੇ ਮੋਟਾ ਮੋਟਾ?
ਜਾਂ ਜਿਹੜਾ ਜਮੇ ਸੋਹਣਾ ਪਤਲਾ ਹੁੰਦਾ, ਬਹੁਤਾ ਪਤਲਾ ਵੀ ਨਾ ਹੋਵਾਂ, ਬਹੁਤਾ ਉਹ ਵੀ ਨਾ ਹੋਵਾਂ, ਉਹ ਸਵਾਦ ਲੱਗਦਾ।
ਅੱਛਾ, ਹਾਂ ਹਾਂ, ਅੱਛਾ, ਫਿਰ ਤਿਆਰ ਹੋ ਗਿਆ ਸਾਗ, ਫਿਰ ਰੋਟੀ ਨਾਲ ਕਾਹਦੀ?
ਹਾਂ।
ਮੱਕੀ।
ਰੋਟੀ ਮੱਕੀ ਦੀ।
ਮੱਕੀ ਦੀ ਰੋਟੀ।
ਹਾਂਜੀ।
ਉੱਪਰ ਫਿਰ ਕਿਆ ਰੱਖਣਾ?
ਉੱਪਰ ਭਾਵੇਂ ਮੱਖਣ ਰੱਖ ਲਓ, ਭਾਵੇਂ ਦੇਸੀ ਘੀ ਰੱਖ ਲਓ।
ਮੱਖਣ। ਅਜੇ ਕਦ ਤਿਆਰ ਹੋ ਜਾਣਾ? ਅੱਜ ਰਾਤ ਨੂੰ ਕਿ ਕੱਲ ਦੁਪਹਿਰੇ, ਸਵੇਰੇ?
ਕੱਲ੍ਹ ਨੂੰ ਹੋਣਾ ਜੀ ਤਿਆਰ।
ਕੱਲ ਨੂੰ ਆ ਜਾਈਏ ਫਿਰ ਅਸੀਂ। ਆ ਦੋ ਜਾਣੇ ਹੀ ਐ, ਇੱਕ ਆ ਮੁੰਡਾ ਕੈਮਰੇ
ਆਹੋ, ਆ ਜਿਓ।
ਆ ਜੇ।
ਆ ਕੋਈ ਨਾ, ਕੋਈ ਨਾ, ਆ ਜਿਓ।
ਤੇ ਹੈ, ਇੱਕ ਮੈਂ ਐ, ਇੱਕ ਉਹ ਸਿੰਬਲ ਝੱਲੀ ਵਾਲੇ ਇਹ ਮੇਰੇ ਮਿੱਤਰ ਹੈਗੇ ਆ।
ਕੋਈ ਨਾ, ਕੋਈ ਨਾ, ਆਇਓ, ਆ ਜਿਓ।
ਤਿੰਨ ਤਿੰਨ ਜਾਣੇ ਹੋਵਾਂਗੇ ਅਸੀਂ। ਠੀਕ ਹੈ, ਮੱਖਣ ਮੁੱਖਣ ਤਿਆਰ ਰੱਖਿਓ।
ਅੱਛਾ ਜੀ।
ਠੀਕ ਹੈ ਜੀ, ਬਸ ਆ ਮੁੰਡਾ ਜ਼ਿਆਦਾ ਖਾਂਦਾ, ਮੈਂ ਤਾਂ ਥੋੜਾ ਖਾਂਦਾ ਮੱਖਣ।
ਹਾਂਜੀ।
ਤੇ ਹਾਂ ਹੈਗਾ ਨਾ ਮੱਖਣ?
ਕੋਈ ਨਾ ਜੀ, ਕੋਈ ਨਾ। ਹਾਂਜੀ ਹਾਂਜੀ।
ਹੈ ਜੀ, ਉਹ ਚਿੱਟੇ ਵਾਲਾ ਮੱਖਣ ਜਿਹੜਾ ਦੇਸੀ ਮੱਖਣ, ਲੱਸੀ ਲੁੱਸੀ ਮਿਲ ਜੂ ਨਾਲ?
ਨਾ, ਲੱਸੀ ਤਾਂ ਨਹੀਂ ਜੀ, ਦੁੱਧ
ਇਹਦਾ ਮੁੱਕਰ ਗਿਆ ਜੀ
ਨਹੀਂ ਸਾਡਾ ਹੁਣ
ਸਾਡਾ
ਲੱਸੀ ਤੋਂ।
ਨਹੀਂ, ਅਸਾਂ ਅਸੀਂ ਫਿਰ ਡੰਗਰੇ ਨਹੀਂ ਰੱਖੇ ਵੇ ਹੁਣ।
ਡੰਗਰ ਨਹੀਂ ਜੀ ਹੱਥ ਰੱਖੇ,
ਅੱਛਾ,
ਡੰਗਰ ਨਹੀਂ ਰੱਖੇ।
ਹੁਣ ਜਦ ਤੇ ਉਹ ਫਿਰ
ਇਹ ਡੰਗਰ ਹੁਣ ਕਿਉਂ ਰੱਖਣੇ ਬੰਦ ਕਰਤੇ?
ਆਪੇ ਸਿਆਣਿਆਂ ਤੇ ਹੁੰਦਾ ਨਹੀਂ,
ਉਹ ਕੰਮ
ਅੱਛਾ ਅੱਛਾ, ਆਹ ਗੱਲ ਹੈ, ਅੱਛਾ ਆਹੀ ਗੱਲ ਹੈ।
ਮੁੰਡੇ ਸਾਡੇ ਬਾਹਰ ਆ। ਹਾਂਜੀ। ਆਹ ਗੱਲ। ਹਾਂ,
ਦੁਬਾਰਾ ਬੋਲੋ ਜੀ। ਆ ਦੇਖੋ ਜੀ, ਕਿਉਂ ਨਹੀਂ ਜਿਹੜੇ ਡੰਗਰ ਰੱਖਦੇ ਘਰਾਂ ਦੇ ਵਿੱਚ ਪੰਜਾਬੀ ਹੁਣ? ਆਹ ਸੁਣਿਓ ਗੱਲ, ਕਿਆ ਗੱਲ ਹੈ ਜੀ, ਕਿਉਂ ਨਹੀਂ ਰੱਖਦੇ ਤੁਸੀਂ ਦੱਸਿਓ ਜ਼ਰਾ, ਸਹੀ ਸਹੀ ਦੱਸ ਦਿਓ।
ਸਾਡਾ ਕਰਨੇ ਵਾਲਾ ਨਹੀਂ ਕੋਈ।
ਅਸੀਂ ਰੱਖਦੇ ਨੇ, ਸਾਤੇ ਕੱਖ ਆਉਂਦੇ ਨਹੀਂ।
ਅੱਛਾ, ਪਹਿਲਾਂ ਤਾਂ ਰੱਖਦੇ ਸੀ ਤੇ ਹੁਣ ਕਿਉਂ ਨਹੀਂ ਰੱਖਦੇ?
ਹਾਂਜੀ, ਅਸੀਂ ਤਾਂ ਨਹੀਂ, ਪਹਿਲਾਂ ਰੱਖਦੇ, ਪਹਿਲਾਂ ਚਾਰ ਚਾਰ ਡੰਗਰ ਰੱਖੇ ਵੇ।
ਰੱਖ ਲਓ ਹੁਣ ਤਿੰਨ ਚਾਰ ਹੋਰ।
ਉਹ ਕੀਤਾ ਰੱਖ ਲਈਏ ਜਾਂ ਸਾਤੇ ਕੱਖ ਨਹੀਂ ਆਉਂਦੇ।
ਅੱਛਾ, ਲਿਆਉਂਗੇ ਮੁੰਡੇ?
ਮੁੰਡਾ ਉਰਾ ਕੋਈ ਨਹੀਂ ਹੈ ਜੀ।
ਮੁੰਡੇ ਹੈ ਹੀ ਨਹੀਂ, ਮੁੰਡੇ ਤਾਂ ਬਾਹਰ।
ਬਾਹਰ ਚਲੇ ਗਏ।
ਹਾਂਜੀ।
ਇਹ ਸਾਰੇ ਪੰਜਾਬ ਦੀ ਕਹਾਣੀ ਹੈ, ਇਹੀ ਦਿਖਾ ਰਹੇ ਅਸੀਂ ਆਪਣੇ ਚੈਨਲਾਂ ਦੇ ਉੱਤੇ।
ਹਾਂਜੀ ਹਾਂਜੀ। ਹਾਂ।
ਠੀਕ ਹੈ, ਚਲੋ ਕੋਈ ਗੱਲ ਨਹੀਂ, ਉਹਨਾਂ ਨੇ ਬਾਹਰ ਵੀ ਜਾਣਾ ਹੈ। ਚਲੋ ਫੋਨ ਫੋਨ ਆ ਜਾਂਦਾ ਹੁਣ, ਆ ਵੀ ਜਾਂਦੇ ਹੋਣੇ ਮਿਲ ਕੇ।
ਹਾਂਜੀ ਹਾਂਜੀ।
ਠੀਕ ਹੈ, ਆ ਵੀਡੀਓ ਦੇਖ ਰਹੇ ਆ, ਨਾਂ ਲੈ ਕੇ ਉਹਨਾਂ ਨੂੰ ਕੋਈ ਸੁਨੇਹਾ ਦੇ ਦਿਓ।
ਆਉਂਦੇ
ਆ ਦਿਓ ਸੁਨੇਹਾ, ਲਓ ਜੀ ਸੁਨੇਹਾ ਸੁਣੋ ਜੀ। ਕਿਹੜੇ ਦੇਸ਼ 'ਚ ਰਹਿੰਦੇ ਆ ਉਹ ਮੁੰਡੇ?
ਆ ਇੱਥੇ ਹੀ ਰਹਿੰਦੇ ਆ ਜੀ, ਦਿੱਲੀ ਉਹ ਰਹਿੰਦੇ ਆ।
ਦਿੱਲੀਓ ਰਹਿੰਦੇ ਆ? ਇੱਥੇ ਹੀ ਦਿੱਲੀਓ ਰਹਿੰਦੇ ਆ।
ਹਾਂ।
ਆਪਾਂ ਸੁਨੇਹਾ ਦੇ ਦਿਓ, ਦਿੱਲੀ ਪਹੁੰਚ ਜਾਣਾ ਸੁਨੇਹਾ। ਕਰੋ ਗੱਲ, ਬੋਲੋ ਬੋਲੋ, ਉੱਥੇ ਬੋਲਣਾ, ਦੇਖੋ ਕੈਮਰਾ, ਬੋਲੋ ਜੀ।
ਅੱਛਾ। ਹਾਂਜੀ।
ਹਾਂਜੀ, ਆ ਦੇਖੋ ਜੀ ਸਾਗ ਬਣਾਤਾ ਸੀ।
ਸਾਗ।
ਇੱਥੇ ਦੇਖੋ, ਆਹ ਦੇਖੋ, ਇੱਥੇ ਨੂੰ ਦੇਖ ਕੇ ਬੋਲੋ ਜੀ। ਹੁਣ ਕਰੋ ਨਾਂ ਲਓ ਮੁੰਡੇ ਦਾ।
ਹਾਂ। ਤਰਸੇਮ।
ਹਾਂ
ਗੁਰਮੁਖ।
ਹਾਂਜੀ, ਆ ਆਏ ਹੋਏ ਆ ਸਾਡੀ, ਹਾਂ ਸਾਗ ਬਣਾਉਣ ਲੱਗੇ ਸੀ।
ਹਾਂਜੀ, ਇੱਕ ਪਰਮਿੰਦਰ। ਸਾਗ ਬਣਾਉਣ ਲੱਗੇ।
ਲਓ ਜੀ, ਤੁਹਾਨੂੰ ਯਾਦ ਕਰ ਲਿਆ ਜੀ। ਦੇਖੋ, ਹਾਂਜੀ ਰਘਵੀਰ ਜੀ, ਆ ਦੇਖੋ ਜੀ ਤੁਹਾਡਾ ਪਰਿਵਾਰ ਦਿਖਾ ਰਹੇ ਆ ਤੇ ਬਹੁਤ ਵਧੀਆ ਪਰਿਵਾਰ ਹੈ ਤੁਹਾਡਾ, ਔਰ ਸਾਨੂੰ ਤੁਹਾਨੂੰ ਨਹੀਂ ਅਸੀਂ ਮਿਲ ਸਕੇ, ਸਾਰੇ ਪਰਿਵਾਰ ਨੂੰ ਮਿਲ ਕੇ ਬਹੁਤ ਚੰਗਾ ਲੱਗ ਰਿਹਾ ਜੀ।
ਰਘਵੀਰ, ਇੱਕ ਰਘਵੀਰ। ਹਾਂਜੀ।
ਸੁਨੇਹਾ ਲਾਤਾ ਜੀ ਅਸੀਂ, ਇਹ ਦੇਖੋ ਨਾਲੇ ਬਣਨ ਲੱਗਾ ਸਾਗ। ਅੱਜ ਅਸੀਂ ਸਾਗ ਖਾ ਕੇ ਜਾਣਾ ਜੀ।
ਮੈਂ ਖਾ ਕੇ ਜਾਇਓ ਅੱਜ।
ਠੀਕ ਹੈ ਜੀ, ਆ ਨਹੀਂ ਖਾ ਕੇ ਜਾਊਗੇ।
ਹੁਣੇ ਬਣਾ ਕੇ
ਡੋਲੂ ਵੀ ਲਿਆਏ ਅਸੀਂ ਨਾਲ, ਲੈ ਕੇ ਵੀ ਜਾਣਾ ਥੋੜਾ ਜਿਹਾ।
ਲੈ ਕੇ ਵੀ ਜਾਇਓ।
ਘਰੋਂ ਵੀ ਬੈਠੇ ਨਾ, ਉਹਨੂੰ ਵੀ ਤਾਂ ਖਿਲਾਣਾ, ਉਹ ਵੀ ਆਪੇ ਇਕੱਲੇ ਇਕੱਲੇ ਖਾ ਕੇ ਆ ਗਏ, ਇਹ ਵੀ ਗੱਲ ਹੈ।
ਕੋਈ ਨਾ, ਲੈ ਕੇ ਵੀ ਜਾਇਓ।
ਲਓ ਜੀ ਦੇਖੋ ਜੀ, ਆਹ ਗੱਲਾਂ ਬਾਤਾਂ ਅਸੀਂ ਕਰਦੇ ਹਾਂ, ਪਿਆਰ ਦੀਆਂ ਮੁਹੱਬਤ ਦੀਆਂ ਗੱਲਾਂ ਕਰਦੇ ਹਾਂ ਤੇ ਪਰਿਵਾਰ ਟੱਪਰੀਆਂ ਦਾ ਤੁਹਾਨੂੰ ਮਿਲਾਇਆ। ਔਰ ਸੀਤਾ ਸਿੰਘ ਜੀ, ਸਰਦਾਰ ਸੀਤਾ ਸਿੰਘ ਜੀ ਤੇ ਇਹਨਾਂ ਦਾ ਪਰਿਵਾਰ, ਇਹਨਾਂ ਦੇ ਸਿਸਟਰ ਬੈਠੇ ਨੇ ਤੇ ਇਹਨਾਂ ਦੇ ਘਰੋਂ ਬੈਠੇ ਨੇ ਤੇ ਇਹਨਾਂ ਦੇ ਭਾਈ ਸਾਹਿਬ ਇਹ ਨਾਲ ਬੈਠੇ ਨੇ। ਔਰ ਸਿੰਬਲ ਝੱਲੀਆਂ ਦੇ ਜਿਹੜੇ ਜਸਵੰਤ ਸਿੰਘ ਜੀ, ਇਹ ਬੜੇ ਖਾਸ ਹੈ ਜੀ। ਹਰੇਕ ਵੀਡੀਓ ਦੇ ਵਿੱਚ ਤੁਸੀਂ ਸਾਡੇ ਨਾਲ ਇਹਨਾਂ ਨੂੰ ਦੇਖਦੇ ਹੋ। ਇਹ ਫੈਸਿਲਿਟੇਟਰ ਹੈ। bebe ਨਛੱਤਰ ਕੌਰ ਦੇ ਵੀਡੀਓਜ਼ ਬਹੁਤ ਹਿੱਟ ਗਏ ਹੈ ਜੀ। ਉਹਨਾਂ ਦਾ ਸਾਰਾ ਸਿਹਰਾ ਜਿਹੜਾ ਹੈ ਇਹਨਾਂ ਨੂੰ ਜਾਂਦਾ ਜੀ। ਦੋ ਜੀ ਸੁਨੇਹਾ, ਤੁਸੀਂ ਕਰੋ ਜੀ ਗੱਲ, ਕਿਆ ਕਹਿੰਦੇ ਜੀ ਇਹਨਾਂ ਦੇ ਨਾਲ ਜੀ।
ਇਹ ਤਾਂ ਜੀ ਹੁਣ ਜਿਹੜੀਆਂ ਪਰਿਵਾਰਕ ਸਾਂਝਾਂ ਜਿਉਂ-ਜਿਉਂ ਆਪਣੀਆਂ ਵਧਣ, ਜੇ ਵਧਣ ਜ਼ਿਆਦਾ ਅਤੇ ਉਹਦੇ ਵਿੱਚ ਵਾਧਾ ਹੈ, ਜਿਉਂ-ਜਿਉਂ ਘੱਟਦੀਆਂ ਜਾ ਰਹੀਆਂ ਉਹਦੇ ਵਿੱਚ ਨੁਕਸਾਨ ਹੀ ਹੈ, ਕੋਈ ਫਾਇਦਾ ਹੈ ਨਹੀਂ।
ਜੀ ਜੀ ਹਾਂ ਹਾਂ,
ਇਹ ਪਰਿਵਾਰਕ ਸਾਂਝਾਂ ਜਿਹੜੀਆਂ ਪਹਿਲੀਆਂ ਸੀ ਉਹ ਖਤਮ ਹੁੰਦੀਆਂ ਜਾ ਰਹੀਆਂ।
ਪਰ ਫਿਰ ਬਰਕਰਾਰ ਹੋਣੀਆਂ ਚਾਹੀਦੀਆਂ।
ਚਾਹੀਦੀਆਂ ਜੀ, ਬਿਲਕੁਲ ਚਾਹੀਦੀਆਂ।
ਲਓ ਜੀ, ਕਿੱਦਾਂ ਦੀ ਲੱਗੀ ਗੱਲਬਾਤ ਤੇ ਕਿੱਦਾਂ ਦਾ ਲੱਗਿਆ ਵੀਡੀਓ? ਕਈ ਗੱਲਾਂ ਰਹਿ ਗਈਆਂ ਹੋਣਗੀਆਂ, ਅਗਲੇ ਵੀਡੀਓ ਦੇ ਵਿੱਚ ਅਸੀਂ ਉਹਨਾਂ ਨੂੰ ਫਿਰ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ, ਸਕੇ ਸੰਬੰਧੀਆਂ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਵਾਓ। ਔਰ ਅੱਜ ਦੀ ਡੇਟ ਦੇ ਵਿੱਚ ਸਾਡਾ ਚੈਨਲ ਦੋ ਲੱਖ ਤੱਕ ਹੋ ਚੁੱਕਿਆ ਫੇਸਬੁੱਕ ਤੇ, ਤੇ ਪੈਂਹਠ ਹਜ਼ਾਰ ਦੇ ਕਰੀਬ ਅਸੀਂ ਜਿਹੜਾ ਹੈ ਸਾਡਾ ਪਰਿਵਾਰ YouTube ਤੇ ਹੋ ਚੁੱਕਿਆ। ਇਸ ਦੇ ਲਈ ਤੁਹਾਡਾ ਸਹਿਯੋਗ ਜਿਹੜਾ ਹੈ ਮਿਲਦਾ ਰਿਹਾ ਹੈ, ਤਾਂ ਹੀ ਅਸੀਂ ਇਸ ਮੁਕਾਮ ਤੱਕ ਪਹੁੰਚ ਸਕੇ ਹਾਂ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।